ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ ਪੱਤਰਕਾਰ ਦਲਵੀਰ ਚਰਖਾ ਦੀ ਹੁਸ਼ਿਆਰਪੁਰ ਮੁਕੇਰੀਆਂ ਤੋਂ ਇਹ ਰਿਪੋਰਟ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਤੇ ਦਸੂਹਾ ਤਲਵਾੜਾ ਮੁੱਖ ਮਾਰਗ ਤੇ ਪਰਾਲੀ ਨਾਲ ਭਰੀ ਓਵਰਲੋਡ ਟਰੈਕਟਰ ਟਰਾਲੀ ਅਤੇ ਸਵਿਫਟ ਕਾਰ ਵਿਚਾਲੇ ਹੋਈ ਟੱਕਰ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੂਜਾ ਗੰਭੀਰ ਜ਼ਖਮੀ ਹੋ ਗਿਆ। ਦਸੂਹਾ ਤਲਵਾੜਾ ਮੁੱਖ ਮਾਰਗ ਤੇ ਪਿੰਡ ਨੰਗਲ ਬਿਹਲਾ ਨੇੜੇ ਇਹ ਤੀਜਾ ਹਾਦਸਾ ਹੈ ਜੋ ਓਵਰਲੋਡ ਟਰਾਲੀਆਂ ਕਾਰਨ ਵਾਪਰਿਆ ਹੈ, ਪਰ ਪੁਲਿਸ ਪ੍ਰਸ਼ਾਸਨ ਸਿਰਫ ਤਮਾਸ਼ਾ ਬਣ ਕੇ ਤਮਾਸ਼ਾ ਦੇਖ ਰਿਹਾ ਹੈ। ਇਹਨਾਂ ਟਰਾਲੀਆਂ ਖਿਲਾਫ ਨਾ ਤਾਂ ਕਦੇ ਕੋਈ ਕਾਰਵਾਈ ਕੀਤੀ ਗਈ ਹੈ ਅਤੇ ਨਾ ਹੀ ਪੁਲਿਸ ਵੱਲੋਂ ਇਹਨਾਂ ਨੂੰ ਸੜਕ ਤੇ ਚੱਲਣ ਤੋਂ ਰੋਕਿਆ ਗਿਆ। ਇਹ ਓਵਰਲੋਡ ਟਰਾਲੀਆਂ ਦਿਨ ਦਿਹਾੜੇ ਖੁੱਲ੍ਹੇਆਮ ਸੜਕ ਤੇ ਪੂਰੀ ਸੜਕ ਤੇ ਕਬਜ਼ਾ ਕਰਕੇ ਦੌੜ ਰਹੀਆਂ ਹਨ। ਇਹਨਾਂ ਟਰਾਲੀਆਂ ਕਾਰਨ ਹੋਰ ਵਾਹਨ ਚਾਲਕਾਂ ਲਈ ਇਹਨਾਂ ਨੂੰ ਓਵਰਟੇਕ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਜਿਹਦੇ ਕਰਕੇ ਇਹ ਸਮੇਂ-ਸਮੇਂ ਸਿਰ ਜਿਹੜੇ ਆ ਬਹੁਤ ਸਾਰੇ ਐਕਸੀਡੈਂਟ ਹੋ ਚੁੱਕੇ ਨੇ ਤੇ ਹੋ ਰਹੇ ਨੇ। ਇਹਨਾਂ ਐਕਸੀਡੈਂਟਾਂ ਨੂੰ ਰੋਕਣ ਦੇ ਲਈ ਇਹਨਾਂ ਟਰਾਲੀਆਂ ਦੇ ਉੱਤੇ ਵੀ ਨਕੇਲ ਕੱਸੀ ਜਾਣੀ ਚਾਹੀਦੀ ਹੈ, ਜੋ ਕਿ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਹੀ ਨਿਬੜਾ ਹੋਏਗਾ। ਲੋਕਾਂ ਦਾ ਇਹ ਉੱਥੋਂ ਦਾ ਕਹਿਣਾ ਸੀ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi ਤੇ ਦਲਵੀਰ ਚਰਖਾ ਦੀ ਇਹ ਰਿਪੋਰਟ ਹੁਸ਼ਿਆਰਪੁਰ ਮੁਕੇਰੀਆਂ ਤੋਂ।
ਸਰਪੰਚ ਸਾਹਿਬ, ਇਹ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਇਹ?
ਇਹ ਰਾਤ ਹੋਇਆ ਜੀ ਤਕਰੀਬਨ 8:30 ਤੋਂ 9 ਵਜੇ ਦੇ ਵਿੱਚ ਵਿੱਚ।
ਇਹ ਕਿਸ ਤਰ੍ਹਾਂ ਹੋਇਆ ਸੀਗਾ?
ਇਹ ਰੋਡ ਤੇ ਸੀ, ਜਿਹੜੀਆਂ ਓਵਰਲੋਡ ਟਰਾਲੀਆਂ ਜਾਂਦੀਆਂ ਨੇ ਪਰਾਲੀ ਵਾਲੀਆਂ, ਇਹਨਾਂ ਵਿੱਚ ਵੱਜਣ ਕਰਕੇ ਇੱਕ ਬੰਦੇ ਦੀ ਤਾਂ ਮੌਜੂਦਾ ਉਸ ਵੇਲੇ ਮੌਕੇ ਦੀ ਡੈਥ ਹੋ ਗਈ ਹੈ ਤੇ ਇੱਕ ਨੂੰ ਆਪਾਂ ਚੱਕ ਕੇ ਬੜੀ ਮੁਸ਼ਕਲ ਨਾਲ, ਆ ਦੇਖ ਸਕਦੇ ਹੋ ਤੁਸੀਂ ਗੱਡੀ ਦਾ ਕੀ ਹਾਲ ਆ, ਸੰਗਲ ਪਾ ਕੇ ਤੋੜ ਕੇ ਕੱਢ ਕੇ ਤੇ ਉਹਨੂੰ ਦਸੂਹੇ ਦਾਖਲ ਕਰਵਾਇਆ।
ਤੇ ਕੀ ਲੱਗਦਾ ਕਿ ਕਾਰਨ ਕੀ ਹੁੰਦਾ ਕਿ ਜਿਹੜੇ ਇਸ ਤਰ੍ਹਾਂ ਦੇ ਐਕਸੀਡੈਂਟ ਹੋ ਰਹੇ ਹੈ?
ਸਰ, ਇਹ ਜਿਹੜੀਆਂ ਓਵਰਲੋਡ ਟਰਾਲੀਆਂ ਨੇ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਸਾਡੇ ਰੋਡ ਤੇ ਹੀ ਇਹ ਤੀਜਾ ਐਕਸੀਡੈਂਟ ਹੈ 100 ਮੀਟਰ ਦੇ ਅੰਦਰ ਅੰਦਰ ਹੀ, ਜਿਹਦੇ ਵਿੱਚੋਂ ਇਹ ਕੱਲ੍ਹ ਜਿਹੜਾ ਰਾਤ ਹੋਇਆ ਤਾਂ ਬਹੁਤ ਜ਼ਿਆਦਾ ਭਿਆਨਕ ਸੀਗਾ।
ਡਾਕਟਰ ਸਾਹਿਬ, ਜਿਹੜਾ ਇਹ ਐਕਸੀਡੈਂਟ ਹੋਇਆ ਆ, ਇਹ ਕਿੰਨੇ ਬੰਦੇ ਦੀ ਮੌਤ ਹੋਈ ਔਰ ਕੀ ਕਾਰਨ ਹੈ ਇਹ ਜਿਹੜਾ ਐਕਸੀਡੈਂਟ ਦਾ?
ਦੇਖੋ, ਕੱਲ ਮੁਕੇਰੀਆਂ ਵਿਧਾਨ ਸਭਾ ਦਾ ਪਿੰਡ ਨੰਗਲ ਵਿਹਾਲਾ ਹੈਗਾ, ਉਸ ਬੱਸ ਅੱਡੇ ਦੇ ਵਿੱਚ 8:30 ਵਜੇ ਤੋਂ 9 ਵਜੇ ਦੇ ਬਿਟਵੀਨ ਇਹ ਐਕਸੀਡੈਂਟ ਹੋਇਆ। ਇੱਕ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੰਦੇ ਨੂੰ ਕੱਢ ਕੇ ਪਿੰਡ ਵਾਸੀਆਂ ਨੇ ਦਸੂਹੇ ਸਿਵਲ ਹਸਪੀਟਲ ਰੈਫਰ ਕੀਤਾ। ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦੇ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਇਹ ਦਸੂਹਾ ਤੋਂ ਹਾਜੀਪੁਰ ਜਿਹੜਾ ਮਾਰਗ ਹੈਗਾ, ਇੱਥੇ ਕੋਈ ਕੰਟਰੋਲ ਨਹੀਂ ਹੈਗਾ। ਓਵਰਲੋਡਿੰਗ ਟਰਾਲੀਆਂ ਚੱਲਦੀਆਂ, ਓਵਰਲੋਡਿੰਗ ਟਿੱਪਰਾਂ ਚੱਲਦੀਆਂ। ਇੱਥੇ ਜਾਨ ਤੇ ਮਾਲ ਦਾ ਦੋਨਾਂ ਦਾ ਹਮੇਸ਼ਾ ਪਿੰਡ ਵਾਸੀਆਂ ਨੂੰ ਖਤਰਾ ਬਣਿਆ ਰਹਿੰਦਾ ਹੈਗਾ। ਹਰ ਮਹੀਨੇ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਇਆ ਰਹਿੰਦਾ ਹੈਗਾ। ਸਰਕਾਰ ਨਿੱਤ ਨਵੇਂ ਵਾਅਦੇ ਕਰਦੀ ਹੈਗੀ, ਟ੍ਰੈਫਿਕ ਤੇ ਇਹ ਰੂਲ ਬਣਾਏ, ਇਹ ਰੂਲ ਬਣਾਏ, ਕੋਈ ਰੂਲ ਨਹੀਂ ਹੈਗਾ। ਉਹ ਸਾਡੇ ਪਿੰਡ ਨੰਗਲ ਵਿਹਾਲਾ ਆ ਕੇ ਵੇਖ ਸਕਦੇ ਹਨ, ਮੌਜੂਦਾ ਲੋਕਾਂ ਨੂੰ ਸੰਪਰਕ ਕਰ ਸਕਦੇ ਹਨ ਵੀ ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ। ਧੰਨਵਾਦ ਜੀ।
ਸਰ, ਇੱਕ ਰਾਤ ਐਕਸੀਡੈਂਟ ਹੋਇਆ, ਕੀ ਸਰ ਮਾਮਲਾ ਪੂਰਾ?
ਰਾਤ ਇੱਕ ਐਕਸੀਡੈਂਟ ਟਰੈਕਟਰ ਤੇ ਟਰੈਕਟਰ ਟਰਾਲੀ ਜਿਹੜੀ ਪਰਾਲੀ ਨਾਲ ਲੱਦੀ ਸੀ, ਉਹਦੇ ਨਾਲ ਕਾਰ ਸਵਿਫਟ ਦਾ ਐਕਸੀਡੈਂਟ ਹੋਇਆ ਪਿੰਡ ਬਹਾਲ ਨੰਗਲ ਬਹਾਲਾਂ ਲਾਗੇ, ਜਿਹਦੇ ਵਿੱਚ ਕਾਰ ਨੂੰ ਜਿਹੜਾ ਸਵਿਫਟ ਕਾਰ ਨੂੰ ਕਮਲਜੀਤ ਸਿੰਘ ਸਨ ਕਰਨੈਲ ਸਿੰਘ ਵਾਸੀ ਮਾਨਗੜ੍ਹ ਚਲਾ ਰਿਹਾ ਸੀ ਅਤੇ ਉਹਦੇ ਨਾਲ ਬ੍ਰਦਰ ਉਹਦਾ ਲੱਗਦਾ ਜਿਹੜਾ ਕਿ ਭੁਪਿੰਦਰ ਸਿੰਘ ਸਨ ਸਾਧੂ ਸਿੰਘ, ਉਹ ਵੀ ਪਿੰਡ ਮਾਨਾਗੜ੍ਹ ਦਾ।
ਉਹ ਨਾਲ ਬੈਠਾ ਸੀ, ਉਹਦੇ ਵਿੱਚ ਲੱਗਣ ਦੇ ਨਾਲ ਜਿਹੜੀ ਭਵਿੰਦਰ ਸਿੰਘ ਦੀ ਮੌਤ ਹੋ ਗਈ ਸੀ ਅਤੇ ਜਿਹੜਾ ਕਮਲਜੀਤ ਸਿੰਘ ਆ ਉਹ ਜਿਹੜਾ ਬੰਦਾ ਇੰਜਰਡ ਹੈਗਾ। ਅਤੇ ਜੋ ਵੀ ਜਿਹੜਾ ਉਹਦੇ ਵਿੱਚ ਟਰੈਕਟਰ ਟਰਾਲੀ ਨੂੰ ਅਸੀਂ ਫੜ ਲਿਆ ਹੈਗਾ ਅਤੇ ਟਰੈਕਟਰ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਭੱਜ ਗਿਆ ਸੀਗਾ ਅਤੇ ਉਹਦੇ ਵਿੱਚ ਇਹਨੂੰ ਫੜ ਕੇ ਜੋ ਵੀ ਉਹ ਬਣਾਈ ਜਾਂ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਅਮਲ ਲਿਆਂਦੀ ਜਾਊ।
ਸਰ, ਇੱਕ ਦੇਖਣ ਵਿੱਚ ਪਬਲਿਕ ਦਾ ਕਹਿਣਾ ਹੈਗਾ ਵੀ ਅਕਸਰ ਦਸੂਹੇ ਤੋਂ ਲੈ ਕੇ ਆਹ ਤਲਵਾੜੇ ਤੱਕ ਤਕਰੀਬਨ ਚਾਰ ਨਾਕੇ ਜਿਹੜੇ ਇਹ ਟਰਾਲੀਆਂ ਪਾਰ ਕਰਦੀਆਂ, ਜਿਹੜੀ ਜ਼ਿਆਦਾ ਓਵਰਲੋਡ ਹੁੰਦੀਆਂ, ਪਰ ਅਜੇ ਤੱਕ ਵੀ ਇਹਨਾਂ ਦੇ ਉੱਤੇ ਕੋਈ ਨਕੇਲ ਨਹੀਂ ਪਾਈ ਜਾ ਰਹੀ। ਇਹ ਤਾਂ ਕੀ?
ਇਹਨਾਂ ਵਿੱਚੋਂ ਅਸੀਂ ਸਮੇਂ ਸਮੇਂ ਸਿਰ ਇਹਨਾਂ ਦਾ ਅਸੀਂ ਚਲਾਨ ਇਹਨਾਂ ਦਾ ਕਰਦੇ ਹਾਂ, ਬਕਾਇਦਾ ਕਰਦੇ ਹਾਂ ਜੀ। ਇਹ ਰਾਤ ਬਰਾਤੇ ਕਿਤੇ ਨਿਕਲਦੀਆਂ ਟਰਾਲੀਆਂ ਜੀ, ਅਦਰਵਾਈਜ਼ ਜੋ ਵੀ ਹੁਣ ਇਹਨਾਂ ਦੀ ਬਣਦੀ ਕਾਨੂੰਨੀ ਵਗੈਰਾ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਠੀਕ।